ਲਓ ਜੀ, ਇਹ ਕਿੰਨੇ ਚਿਰ ਤੋਂ ਲਾ ਰਹੇ ਇੱਥੇ ਤੁਸੀਂ?
ਇੱਥੇ ਮਹਾਰਾਜ ਆਪਾਂ ਦੇਖੋ ਜੀ, ਕੰਮ ਜਿਹੜਾ ਮੇਰਾ ਹੈਗਾ ਵਾ ਉੱਨੀ ਸੌ ਇਕਹੱਤਰ ਦਾ ਚਾਲੂ ਆ।
ਉੱਨੀ ਸੌ ਇਕਹੱਤਰ ਦਾ, ਠੀਕ ਵਾ।
ਤੇ ਹੁਣ ਤਾਂ ਤੁਹਾਡਾ ਪਿਆਰ ਹੀ ਹੈ ਜਿੱਥੇ ਤੱਕ ਲੈ ਜੂ।
ਹਾਂ, ਮੈਂ ਅੱਗੇ ਵੀ ਇੱਕ ਵਾਰੀ ਖਾ ਗਿਆ ਸੀ, ਮਸ਼ਹੂਰ ਆ ਤੁਸੀਂ ਕਾਫੀ Nakodar ਦੇ ਵਿੱਚ।
ਹਾਂ, ਮੈਨੂੰ ਪਤਾ ਨਹੀਂ ਨਹੀਂ ਫੇਮਸ ਬਣਾਉਣ ਵਾਲੇ ਤੁਸੀਂ ਆ, ਮੈਂ ਨਹੀਂ ਭਰਾਵਾ, ਮੈਂ ਤਾਂ ਜੰਗਲ 'ਚ ਖੜਾ ਚਾਰ ਕੇ ਸਮੋਸੇ ਲਿਆ ਕੇ ਖੜ ਜਾਣਾ, ਤੁਹਾਡਾ ਪਿਆਰ ਹੀ ਆ ਜਿਹੜਾ ਪਾਸਾ ਤੱਕ ਨਹੀਂ ਆਉਂਦਾ।
ਨਹੀਂ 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 ਮਹਾਰਾਜ, ਇਦਾਂ ਇਦਾਂ ਹੀ ਆ ਜੀ।
ਹਾਂ, ਪਰਸੋਂ ਵੀ ਤੁਹਾਡੇ ਵਰਗੀਆਂ ਰੂਹਾਂ ਫਿਰੋਜ਼ਪੁਰੋਂ ਤੁਰੀਆਂ, ਉਹ ਕਹਿੰਦਾ ਸਮੋਸੇ ਖਾਣੇ ਤਾਂ ਉੱਥੇ ਜਾ ਕੇ ਖਾਣੇ, ਨਹੀਂ ਤਾਂ ਨਹੀਂ ਖਾਣੇ।
ਉੱਥੇ ਜਾ ਖਾਣੇ। ਅੱਛਾ ਜੀ, ਠੀਕ ਆ।
ਉਹ ਪੈਸੇ ਵੀ ਵਿਚਾਰੇ ਵਾਧੂ ਸੁੱਟ ਗਏ। ਕਹਿੰਦਾ ਜੀ ਮੈਂ ਲੈਂਦਾ ਨਹੀਂ ਸੀ ਪੈਸੇ, ਨਹੀਂ ਯਾਰ ਮੈਂ ਕਿਹਾ ਚੰਗਾ ਨਹੀਂ ਲੱਗਦਾ, ਪਰ ਉਹ ਪੈਸੇ ਵੀ ਵਾਧੂ ਸੁੱਟ ਗਏ।
ਨਹੀਂ ਨਹੀਂ, ਵਧੀਆ ਵਧੀਆ। ਅੱਛਾ,
ਕਹਿੰਦਾ ਏਦਾਂ ਹੀ ਪਿਆਰ ਦੇਈ ਜਾ ਤੇ ਏਦਾਂ ਹੀ ਪਿਆਰ ਵੰਡੀ ਜਾ ਤੇ ਏਦਾਂ ਹੀ ਪਿਆਰ ਮਿਲਦਾ ਜਾਣਾ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਬਾਕੀ ਹੁਣ ਤਾਂ ਤੁਹਾਡੀਆਂ ਦੁਆਵਾਂ ਆਈਆਂ ਜਿੱਥੇ ਤੱਕ ਭਾਈ ਲੈ ਜਾਣੀ।
ਹੂੰ, ਹਾਂਜੀ ਹਾਂਜੀ।
ਕੱਲਾ ਤਾਂ ਮੈਂ ਵੀ ਨਹੀਂ ਵੱਡਾ।
ਆਹ ਅੰਕਲ ਦਾ ਸੈਟਅਪ ਆ ਸਾਰਾ, ਸਫਾਈ ਪੂਰੀ ਆ, ਇਦਾਂ ਨਹੀਂ ਹੈਗਾ ਵੀ ਸਫਾਈ ਨਹੀਂ ਹੈਗੀ।
ਦੇਖੋ ਜੀ, ਟੀਚਾ ਦੋ ਹਜ਼ਾਰ ਤੀਹ ਤੱਕ ਵਾ, ਉਦੋਂ ਉਮਰ ਹੋਣੀ ਪਝੱਤਰ ਸਾਲ ਦੀ, ਫੇਰ ਰਿਟਾਇਰਮੈਂਟ ਹੀ ਲਵਾਂਗੇ, ਉਹ ਵੀ ਜੇ ਸਰੀਰ 'ਚ ਕਰੰਟ ਰਿਹਾ ਫੇਰ ਚੱਲਾਂਗੇ।
ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ ਜੀ, ਮਹਾਰਾਜ ਇਦਾਂ ਹੀ ਰੱਖੇ।
ਮੈਂ ਦੱਸਿਆ ਵੀ ਤੁਹਾਡੀਆਂ ਦੁਆਵਾਂ ਹੀ ਅਰਸੇ ਤੱਕ ਲਿਆਉਣਗੀਆਂ। ਹੁਣ ਉਹ ਕੱਲਾ ਤਾਂ ਮੈਂ ਵੀ ਨਹੀਂ ਵੱਡਾ। ਬੈਠੋ ਜਨਾਬ। ਆ ਜਾਓ ਭਾਈ।
ਚੱਲ ਬਈ, ਆਓ ਜੋਨੇ ਆ ਜਾ। ਇਹ ਹੈਗਾ ਜੀ Nakodar ਤੋਂ ਮਲਸੀਆਂ ਰੋਡ ਆ, ਤੇ ਤੁਸੀਂ ਦੇਖ ਲਓ।
ਬੜੀ ਇਹਨੇ ਰੂਹ ਨਾਲ ਮੈਨੂੰ ਪਾਰ ਖੁਲਾ।
ਇਹ Nakodar ਤੋਂ ਮਲਸੀਆਂ ਰੋਡ ਹੀ ਵੱਜਦਾ।
ਹਾਂਜੀ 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 ਹਾਂਜੀ।
ਠੀਕ ਹੈ।
ਮਲਸੀਆਂ ਰੋਡ ਬਾਈਪਾਸ ਜੈਨ ਮੰਦਰ।
ਨੀਲਾ ਸਮੋਸਿਆਂ ਵਾਲਾ ਉਹਦਾ ਮੇਨ ਕਹਿੰਦੇ ਆ, ਲਾਗੇ ਜੈਨ ਮੰਦਿਰ ਆ ਇਧਰਲੀ ਸਾਈਡ, ਜੇ ਤੁਹਾਨੂੰ ਨਜ਼ਰ ਆਉਂਦਾ ਹੋਵੇ ਤਾਂ ਦੇਖੋ। ਮੈਂ ਆਇਆ ਸੀ Nakodar ਕੋਈ ਹੋਰ ਕੰਮ ਤੇ, ਫਿਰ ਆ ਮੁੰਡੇ ਕਹਿੰਦੇ ਭਾਜੀ ਕੁਝ ਖਾਣਾ ਆ, ਤੇ ਸੋ ਲੱਗ ਗਿਆ ਖਾਣ। ਛਕੋ ਛਕੋ।
ਆ ਬੰਦੇ ਆ ਨਜ਼ਾਰਾ।
ਕਿਹੜੇ ਕਿਹੜੇ ਸਿੰਗਰਾਂ ਨਾਲ ਆਪਣਾ ਹੋਇਆ ਵਾਰਤਾਲਾਪ, ਕਿਹੜੇ ਕਿਹੜੇ ਸਿੰਗਰਾਂ ਨਾਲ ਹੋਈ ਆ?
ਹਾਂਜੀ, ਗੱਲਬਾਤ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਗੁਰਮੀਤ ਮੀਤ ਜਗਰਾਵਾਂ, ਲੈਂਬਰ ਸੈਨਪੁਰੀ ਸੈਨਪੁਰ, ਤੇ ਜਸਵੀਰ ਸ਼ੀਰਾ ਹੇਰਾਂ ਦਾ, ਹੇਰਾ ਪਿੰਡ ਤੋਂ, ਧੰਮੀ ਭਾਜੀ ਹੇਰਾਂ ਤੋਂ, ਚਾਚਾ ਰੌਣਕੀ ਰਾਮ ਘੁੱਗੀ, ਇਹਨਾਂ ਦੇ ਸ਼ਹਿਰ ਦਾ ਨਹੀਂ ਮੈਨੂੰ ਪਤਾ, ਇਹ ਆਪਣੇ ਕੋਲ ਜਾਣੀ ਕਿ ਖਾ ਪੀ ਚੁੱਕੇ ਆ।
ਹੂੰ ਸੈਨਪੁਰ, ਅੱਛਾ ਜੀ। ਅੱਛਾ ਜੀ, ਹੀਰਾਂ ਦਾ। ਹੂੰ ਹੂੰ ਹੀਰਾਂ ਤੋਂ। ਹੂੰ,
ਬਾਕੀ ਦੂਰਦਰਸ਼ਨ ਕੁੜੀਆਂ ਮੁੰਡੇ ਸਟਾਰ ਇੱਥੇ ਆਉਂਦੇ, ਖਾ ਕੇ ਜਾਂਦੇ ਆ, ਬੜਾ ਪਿਆਰ ਦਿੰਦੇ ਆ।
ਸਹੀ ਹੈ, ਸਹੀ ਹੈ। ਅੱਛਾ ਜੀ, ਅੱਛਾ।
ਉਹ ਤਾਂ ਕਹਿੰਦੇ ਚਾਚਾ ਪਾਓ ਰੈਸਟੋਰੈਂਟ, ਪੈਸੇ ਲਾ ਦਿੰਦੇ।
ਲਓ ਜੀ, ਤੁਸੀਂ ਵੀ
ਮੈਂ ਕਹਿੰਦਾ ਨਹੀਂ।
ਨਹੀਂ ਨਹੀਂ, ਜਿੱਦਾਂ ਮਹਾਰਾਜ ਨੇ ਕਰਨੀ ਉਹ ਕਰ ਹੀ ਦੇਣੀ ਮਹਾਰਾਜ।
ਹਾਂ, ਨਹੀਂ ਖਾਓ ਤੁਸੀਂ ਗਰਮ ਗਰਮ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਧੀਆ। ਅੰਕਲ ਵਜਾ ਕੇ ਮਾੜਾ ਜਿਹਾ।
ਚਲੋ।
ਚਲੋ ਲੈ, ਮਿੱਠਾ ਵੀ ਲਓ ਸਮੋਸਿਆਂ ਤੋਂ ਬਾਅਦ ਸੌਂਫ ਤੇ ਖੰਡ।
ਹਾਂ,
ਵਾਹ, ਆਜੋ।
ਧੰਨਵਾਦ, thank you ਜੀ।
ਓਕੇ ਅੰਕਲ, ਠੀਕ ਹੈ, ਓਕੇ।
ਅਗਲਾ।